ਸ੍ਰੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਜੋ ਪਿਛਲੇ ਦੋ ਮਹੀਨਿਆਂ ਤੋਂ ਲੈ ਕੇ ਆਪਣਾ ਅੰਦੋਲਨ ਚੱਲੀ ਜਾਂਦਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਪਿੰਡ ਝੰਡਾ ਕਲਾਂ। ਅਸੀਂ ਵੀ ਇਹਨਾਂ ਦੇ ਨਾਲ ਹੀ ਰਹਿਣੇ ਆ ਜੌੜਕੀਆਂ ਤੋਂ। ਇਹਨਾਂ ਨੇ ਆਪਣੀ ਮਿਹਨਤ ਨਾਲ ਦੇਖੋ ਘਰ ਬਣਾਇਆ, ਜਿਵੇਂ ਆਪਾਂ ਘਰਾਂ ਦੇ ਵਿੱਚ ਰਹਿੰਦੇ ਆ। ਦੇਖੋ ਅੰਦਰ ਬਜ਼ੁਰਗ ਬੈਠੇ ਨੇ ਆਪਣੇ। ਆਹ ਰਸੋਈ ਆ, ਪੱਕਾ ਘਰ ਬਣਾਇਆ ਦੇਖੋ, ਪੱਖੇ ਲਾਏ ਹੋਏ ਨੇ। ਤੇ ਆਪਾਂ ਗੱਲ ਕਰਾਂਗੇ ਉਹਨਾਂ ਨਾਲ। ਸ੍ਰੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ।
ਫਤਿਹ ਜੀ।
ਹਾਂਜੀ, ਦੱਸੋ ਬਾਬਾ ਜੀ, ਘਰ ਪੱਕੇ ਬਣਾ ਲਏ ਫਿਰ?
ਹਾਂਜੀ ਬੇਟਾ, ਘਰ ਅਸੀਂ ਪੱਕੇ ਬਣਾ ਲਏ ਨੇ। ਸਾਡੇ ਦਿਲ ਮਤਲਬ ਦ੍ਰਿੜ ਵਿਸ਼ਵਾਸ ਸਾਡੇ 'ਚ ਵੀ ਇਹ ਅਸੀਂ ਪੱਕੇ ਘਰ ਬਣਾ ਕੇ ਬਹਿਣਾ ਹੈ। ਜਿੰਨਾ ਚਿਰ ਸਾਡੇ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਅਸੀਂ ਮੰਗਾਂ ਮਨਾ ਕੇ ਜਾਵਾਂਗੇ। ਤੇ ਜਾਂ ਘਰ ਪਾਉਣ 'ਚ ਸਾਡਾ ਜਿਹੜੇ ਸਾਡੇ ਬੱਚੇ ਨੇ ਬਾਹਰ ਗਏ ਵਿਦੇਸ਼ਾਂ ਵਿੱਚ, ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਉਹਨਾਂ ਸਾਨੂੰ ਬਹੁਤ ਖੁੱਲ੍ਹੇ ਦਿਲ ਨਾਲ ਮਾਇਆ ਭੇਜੀ ਹੈ ਤੇ ਅਸੀਂ ਉਹ ਬੱਚਿਆਂ ਦਾ ਧੰਨਵਾਦ ਕਰਦੇ ਹਾਂ। ਉਹ ਵੱਧ ਤੋਂ ਵੱਧ ਤਰੱਕੀ ਕਰਨ ਤੇ ਸਾਨੂੰ ਇਹ ਜੋ ਮਾਇਆ ਲਾਈ ਅਸੀਂ ਜੋ ਕੌਮ ਦੇ ਲੇਖੇ ਲਾ ਸਕੀਏ ਇਹਨੂੰ ਤੇ ਚੜ੍ਹਦੀ ਕਲਾ 'ਚ ਰਹੀਏ।
ਹਾਂਜੀ ਬਾਬਾ, ਤੁਸੀਂ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਕੇ ਘਰ ਬਣਾਉਣੇ ਹੀ ਪੈਣੇ ਜਦੋਂ ਸਰਕਾਰਾਂ ਸਦਾ ਹੀ ਅੜਦੀਆਂ ਨੇ। ਅ ਪਹਿਲੋਂ ਸੈਂਟਰ ਸਰਕਾਰ ਤੰਗ ਕਰਦੀ, ਹੁਣ ਜੇ ਪੰਜਾਬ ਸਰਕਾਰ ਬਦਲੀ ਤਾਂ ਉਹ ਵੀ ਤੰਗ ਕਰਦੀ। ਇਸੇ ਕਰਕੇ ਪੱਕੇ ਘਰ ਇੱਥੇ ਬਣਾ ਕੇ ਬਹਿ ਗਏ ਹਾਂ। ਜਦੋਂ ਸਰਕਾਰ ਮੰਨੇਗੀ ਉਦੋਂ ਹੀ ਇੱਥੋਂ ਜਾਵਾਂਗੇ, ਉਦੋਂ ਪਹਿਲੋਂ ਨਹੀਂ ਜਾ ਸਕਦੇ। ਪੱਕੇ ਇਰਾਦੇ ਨਾਲ ਬੈਠੇ ਹਾਂ, ਛੱਡ ਕੇ ਨਹੀਂ ਜਾਣਾ।
ਠੀਕ, ਅੱਛਾ, ਮੰਗਾਂ ਬਣਵਾ ਕੇ ਜਾਓਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ। ਹਾਂ, ਮੰਗਾਂ ਬਣਾ ਕੇ ਜਾਵਾਂਗੇ, ਵਿੱਚ ਨਹੀਂ ਛੱਡਣਾ।
ਹਾਂਜੀ ਹਾਂਜੀ ਪਿੰਡ ਕਿਹੜਾ ਸੀ ਆਪਣਾ?
ਝੰਡਾ ਕਲਾਂ, ਮਾਨਸਾ ਜ਼ਿਲ੍ਹਾ।
ਠੀਕ ਹੈ ਜੀ। ਠੀਕ ਹੈ ਜੀ। ਫਰਿੱਜ ਵੀ ਲੈ ਕੇ ਆਂਦਾ ਜੀ ਫਿਰ?
ਹਾਂ, ਫਰਿੱਜ ਵੀ ਲੈ ਕੇ ਆਏ ਹਾਂ, ਫਰਿੱਜ ਵੀ।
ਪੱਕਾ ਘਰ ਬਣਾਤਾ ਵਧੀਆ ਹੈ ਨਾ ਜੀ, ਪੱਖੇ ਵੀ ਲਾਤੇ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਜੀ।
ਪਾਣੀ, ਠੰਡਾ ਪਾਣੀ ਮਿਲੇ, ਠੰਡਾ ਪਾਣੀ ਮਿਲੇ।
ਠੀਕ।